ਸਿੰਘ ਭਾਜੀ ਮੇਰੀ, ਮੈਂ ਅੰਮ੍ਰਿਤਸਰ ਤੋਂ ਖਾਸ।
ਕਿਹੜਾ ਪਿੰਡ ਤੁਹਾਡਾ? ਅੱਛਾ, ਜਿਹੜੇ ਮੁੰਡੇ ਦੀ ਮੌਤ ਹੋਈ ਉਹਦਾ ਨਾਮ ਕੀ ਤੇ ਕਿਹੜੇ ਪਿੰਡ ਦਾ ਉਹ?
ਆਪਾਂ ਜੀ ਮੁੰਡੇ ਦਾ ਨਾਮ ਅਮਨ ਸੀ, ਪੂਰਾ ਨਾਮ ਹਰਪ੍ਰੀਤ ਆ, ਜਗਦੇਵ ਕਲਾਂ ਪਿੰਡ ਆ, ਮੇਰੀ ਮਾਸੀ ਦਾ ਮੁੰਡਾ ਸੀ।
ਅੱਛਾ, ਹੋਇਆ ਕੀ ਹੈ?
ਹੋਇਆ ਭਾਜੀ ਇਹ ਥੋੜ੍ਹੇ ਦਿਨ ਪਹਿਲਾਂ, ਆਪਣੇ ਦੋ ਤਿੰਨ ਦਿਨ ਪਹਿਲਾਂ ਹੀ ਆਇਆ, ਗੁਜਰਾਤ 'ਤੇ ਜੋਬ ਕਰਦਾ ਸੀ, ਉੱਥੇ ਜੋਬ ਤੋਂ ਆਇਆ ਆ ਤੇ ਆਉਣ ਤੋਂ ਬਾਅਦ ਯਾਰਾਂ ਦੋਸਤਾਂ ਨਾਲ ਗੱਡੀ 'ਚ ਬਹਿ ਕੇ ਗਿਆ ਆ ਤੇ ਉਸ ਤੋਂ ਬਾਅਦ ਰਾਤ ਨੂੰ ਇਹਦਾ ਫੋਨ ਬੰਦ ਹੋ ਗਿਆ ਅੱਠ ਵਜੇ ਦੇ ਕਰੀਬ।
ਹੂੰ।
ਅਗਲੇ ਦਿਨ ਸਵੇਰੇ ਇਹਦੀ ਡੈੱਡ ਬੋਡੀ ਮਿਲੀ ਆ ਜਗਦੇਵ ਕਲਾਂ ਨਹਿਰ ਲਾਗੇ।
ਅੱਛਾ, ਅ, ਮਿਲੇ ਕਿਸ ਹਾਲਾਤਾਂ ਦੇ ਵਿੱਚ ਬੋਡੀ ਇਹਦੀ?
ਭਾਜੀ ਹਾਲਾਤਾਂ ਜਿੰਨਾ ਹਾਲਾਤਾਂ 'ਚ ਮਿਲੀ ਆ ਬੋਡੀ, ਮਤਲਬ ਬਿਲਕੁਲ ਸਟ੍ਰੇਟ ਲੰਮੇ ਪਿਆ ਹੋਇਆ ਆ, ਹੋਰ ਕਿਤੇ ਕੋਈ ਬੋਡੀ ਦੇ ਉੱਪਰ ਮਤਲਬ ਫੇਸ ਦੇ ਉੱਪਰ ਕੋਈ ਸੱਟ ਦਾ ਨਿਸ਼ਾਨ ਨਹੀਂ ਸੀ।
ਹੂੰ।
ਪਹਿਲਾਂ ਸਟਾਰਟਿੰਗ ਦੇ ਵਿੱਚ ਤਾਂ ਕੁਝ ਨਹੀਂ ਪਤਾ ਲੱਗਾ, ਸ਼ਾਮਾਂ ਨੂੰ ਪਤਾ ਲੱਗਾ ਜਦੋਂ ਸੱਟ ਦੇ ਨਿਸ਼ਾਨ ਜਿਹੜੇ ਡੂੰਘੇ ਨਜ਼ਰ ਆਉਣੇ ਸ਼ੁਰੂ ਹੋਏ ਆ, ਉਹਦੇ 'ਚ ਧੌਣ 'ਤੇ ਵੀ ਨਿਸ਼ਾਨ ਸੀ।
ਅੱਛਾ, ਰੰਜਿਸ਼ ਨੂੰ ਸਮਝਦੇ ਆ ਜਾਂ ਫਿਰ ਲੁੱਟ ਇਰਾਦੇ ਨਾਲ ਕਿਸੇ ਨੇ ਕੀਤਾ?
ਉਹ ਭਾਜੀ ਕੁਝ ਵੀ ਹੋ ਸਕਦਾ, ਹੋ ਸਕਦਾ ਯਾਰੀ ਦੋਸਤੀ ਦੇ ਵਿੱਚ ਹੀ ਕੁਝ ਗੱਲਬਾਤ ਹੋਈ ਹੋਵੇ। ਜਿਹੜੇ ਮੁੰਡੇ ਗੱਡੀ 'ਚ ਬਿਠਾ ਕੇ ਲੈ ਕੇ ਗਏ ਆ, ਅਸੀਂ ਉਹਨਾਂ ਦੀ ਤਫਤੀਸ਼ ਲੱਗੇ ਹੋਏ ਆ ਕਿ ਉਹ ਕਿਤੇ ਸਾਨੂੰ ਮਿਲ ਜਾਣ ਕਿਸੇ ਤਰੀਕੇ ਨਾਲ।
ਹੂੰ, ਉਹਦੇ ਬਾਰੇ ਤੁਹਾਨੂੰ ਪਛਾਣ ਆ ਮੁੰਡੇ ਕਿਹੜੇ ਸੀ?
ਮੁੰਡਿਆਂ ਦੀ ਕੋਈ ਪਛਾਣ ਨਹੀਂ ਹਾਲੇ ਤੱਕ ਤੇ ਗੱਡੀ ਟਰੈਕ ਕਰ ਰਹੇ ਆ ਕਿ ਗੱਡੀ ਸਾਨੂੰ ਕਿਤੇ ਲੋਕੇਸ਼ਨ ਟਰੈਕ ਹੋ ਜਾਏ, ਗੱਡੀ ਟਰੈਕ ਹੋ ਜਾਏ। ਤੇ
ਅੱਛਾ, ਇਹਨੇ ਕੋਈ ਗੱਲ ਸਾਂਝੀ ਕੀਤੀ ਸੀ ਕੋਈ ਵੀ ਮੇਰੇ ਨਾਲ ਕੋਈ ਝਗੜਾ ਕਰਦਾ ਪਿਆ ਜਾਂ ਇਸ ਤਰ੍ਹਾਂ ਦੀ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਤਾਏ ਦੇ ਮੁੰਡੇ ਦੇ ਵਿਆਹ ਹੋਇਆ ਸੀ ਉੱਥੇ, ਨਾਰਮਲ ਆਇਆ ਸੀ, ਆਣ ਕੇ ਤਕਰੀਬਨ ਘਰ ਕਹਿ ਕੇ ਗਿਆ ਕਿ ਮੈਂ ਕਟਿੰਗ ਕਰਾਉਣ ਚੱਲਿਆ ਆ ਤੇ ਗੱਡੀ 'ਚ ਬਹਿ ਕੇ ਗਿਆ ਆ, ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗਾ।
ਹੂੰ। ਹੂੰ।
ਗੱਡੀ ਵੀ ਪਿੰਡ ਦੀ ਨਹੀਂ, ਕਿਉਂਕਿ ਪਿੰਡ ਦੇ ਜਿਹੜੇ ਸਾਡੇ ਨਾਲ ਮੌਜੂਦਾ ਮੌਜੂਦਾ ਮੁੰਡੇ ਹੈਗੇ ਆ, ਇਹਨਾਂ ਕਿਸੇ ਨੇ ਨਹੀਂ ਵੇਖੀ ਗੱਡੀ ਉਹ।
ਅੱਛਾ, ਹੁਣ ਮੰਗ ਕੀ ਹੈ ਤੁਹਾਡੀ?
ਅਸੀਂ ਭਾਜੀ ਇਨਸਾਫ ਦੀ ਮੰਗ ਕਰਦੇ ਹਾਂ, ਇਨਸਾਫ ਮਿਲੇ, ਹੋਰ ਸਾਡੀ ਕੋਈ ਮੰਗ ਨਹੀਂ।
ਹੂੰ। ਠੀਕ ਸਰ, ਪਹਿਲੇ ਆਪਣੇ ਬਾਰੇ ਦੱਸ ਦਿਓ, ਆਪਣੇ ਬਾਰੇ ਨਾਮ ਦੱਸ ਦਿਓ, ਨਾਮ ਦੱਸ ਦਿਓ ਆਪਣਾ।
ਹਾਂਜੀ, ਮੈਂ ਏਐਸਆਈ ਦਵਿੰਦਰ ਸਿੰਘ ਥਾਣਾ ਝੰਡੇਰ ਲੱਗਾ ਹੋਇਆ ਹਾਂ।
ਕੀ ਹੋਇਆ ਸਰ ਜਿਹੜਾ ਮੈਂ?
ਕੱਲ੍ਹ ਕੱਲ੍ਹ ਸੁਬਾਹ ਸੂਚਨਾ ਮਿਲੀ ਕਿ ਨ- ਵੱਡੀ ਨਹਿਰ ਜਗਦੇਵ ਕਲਾਂ ਦੀ ਇੱਥੇ ਡੈੱਡ ਬੋਡੀ ਮਿਲੀ ਆ। ਅਸੀਂ ਉੱਥੇ ਜਾ ਕੇ ਮੌਕਾ 'ਤੇ ਜਾ ਕੇ ਉਹ ਡੈੱਡ ਬੋਡੀ ਕਵਰ ਕੀਤੀ ਆ। ਉਹ ਜਗਦੇਵ ਕਲਾਂ ਦੇ ਮੁੰਡੇ ਦੀ ਡੈੱਡ ਬੋਡੀ ਸ਼ਨਾਖਤ ਹੋ ਗਈ ਆ, ਹਰਪ੍ਰੀਤ ਸਿੰਘ ਮੁੰਡਾ ਉੱਥੋਂ ਦਾ।
ਹੂੰ
ਅਤੇ ਅਸੀਂ ਉਹਦਾ ਹੈ ਕੱਲ੍ਹ ਕੱਲ੍ਹ ਉਹਦੇ ਡੈੱਡ ਬੋਡੀ ਕਬਜ਼ੇ 'ਚ ਲੈ ਕੇ ਉਹਦਾ ਪੋਸਟਮਾਰਟਮ ਕਰਾਉਣ ਵਾਸਤੇ ਅਸੀਂ ਇੱਥੇ ਆਏ ਹਾਂ।
ਹੂੰ।
ਪੋਸਟਮਾਰਟਮ ਤੋਂ ਅਗਾਂਹ ਜਦੋਂ ਜਿਉਂ ਜਿਉਂ ਉਹਦੇ ਹਾਲਾਤ ਉਹਦੇ ਪੋਸਟਮਾਰਟਮ ਦੀਆਂ ਰਿਪੋਰਟਾਂ ਦੇ ਮੁਤਾਬਕ ਜੋ ਜੋ ਜਿੱਦਾਂ ਆਉਣਗੇ, ਉਸੇ ਤਰੀਕੇ ਨਾਲ ਤਫਤੀਸ਼ ਅਗਲੀ ਅਮਲ 'ਚ ਲਿਆਂਦੀ।
ਅੱਛਾ, ਹੁਣ ਤੱਕ ਦੀ ਤਫਤੀਸ਼ ਵਿੱਚ ਸਾਹਮਣੇ ਕੀ ਆਇਆ ਹੁਣ ਤੱਕ ਦੀ?
ਅਜੇ ਤੱਕ ਕੋਈ ਚੀਜ਼ ਨਹੀਂ ਆ ਰਹੀ, ਕਿਉਂਕਿ ਉਹਦਾ ਅਜੇ ਕਿਸੇ ਵੀ ਬਾਡੀ ਦੇ ਉੱਤੇ ਕੋਈ ਨਿਸ਼ਾਨ ਸੱਟ ਦਾ, ਕੋਈ ਕਿਸੇ ਕਿਸਮ ਦੀ ਅਫਵਾਹ ਇਸ ਕਿਸਮ ਦਾ ਕੋਈ ਨਹੀਂ ਆ। ਸਾਰਾ ਪੋਸਟਮਾਰਟਮ ਦੀ ਰਿਪੋਰਟ 'ਤੇ ਹੀ ਰੱਖਿਆ ਗਿਆ।
ਪਰਿਵਾਰ ਵੱਲੋਂ ਕੀ ਦੱਸਿਆ ਗਿਆ ਤੁਹਾਨੂੰ?
ਪਰਿਵਾਰ ਵੱਲੋਂ ਅਜੇ ਕੁਛ ਨਹੀਂ। ਪਰਿਵਾਰ ਵਾਲੇ ਤਾਂ ਕਹਿੰਦੇ ਸੀ ਵੀ ਕੰਮ 'ਤੇ ਗਿਆ ਸੀ ਅਤੇ ਕੰਮ 'ਤੇ ਆਇਆ ਅਤੇ ਮੁੜ ਕੇ ਯਾਰਾਂ ਦੋਸਤਾਂ ਨੂੰ ਮਿਲਣ ਗਿਆ ਅਤੇ ਮੁੜ ਕੇ ਘਰ ਨਹੀਂ ਆਇਆ।
ਹੂੰ।
ਅਤੇ ਹੁਣ ਪਰਿਵਾਰ ਵਾਲਿਆਂ ਨਾਲ ਵੀ ਅਸੀਂ ਗੱਲਬਾਤ ਕਰ ਰਹੇ ਹਾਂ। ਬਾਕੀ ਅਸੀਂ ਜਿਹੜੀ ਇਹਦੀ ਜਾਂਚ ਜਿਹੜੀ ਉਹਦੀ ਡੂੰਘੇ ਤਰੀਕੇ ਨਾਲ ਜਿਹੜੀ ਇਹ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਲੱਗਣਾ ਵੀ ਉਹ ਇਹਦੇ ਕਾਰਨ ਕੀ ਹੈ।
ਠੀਕ।
ਮੇਰਾ ਗੁਰਦੀਪ ਸਿੰਘ,
ਕੀ ਲੱਗਦਾ ਜੀ ਮੁੰਡੇ ਦੇ?
ਮੈਂ ਮਾਮਾ ਲੱਗਦਾ ਜੀ।
ਕੀ ਹੋਇਆ ਕੀ ਸਰ?
ਪਰਸੋਂ ਗਿਆ ਕੋਈ, ਇਹਨੂੰ ਲੈ ਕੇ ਗਏ ਆਪਣੇ ਨਾਲ ਹੀ ਕਿਤੇ ਯਾਰ ਦੋਸਤ ਹੀ, ਤੇ ਬਾਅਦ ਦੇ ਵਿੱਚ ਇਹ ਘਰ ਨਹੀਂ ਆਇਆ, ਸਾਢੇ ਕੁ ਅੱਠ ਦਾ ਫੋਨ ਬੰਦ ਹੋ ਗਿਆ।
ਹੂੰ।
ਭਾ ਕੋਈ ਪਤਾ ਨਹੀਂ ਲੱਗਾ ਜੀ, ਜਾਣਦੇ ਨਹੀਂ ਅਸੀਂ ਉਹਨਾਂ ਨੂੰ, ਗੱਡੀ 'ਚ ਬਿਠਾ ਕੇ ਲੈ ਗਏ ਕਿਤੇ।
ਯਾਰਾਂ ਦੋਸਤ ਕੀ ਕਹਿ ਕੇ ਲੈ ਕੇ ਗਏ ਸੀ ਇਹ? ਹੂੰ।
ਹਾਂਜੀ,
ਅੱਛਾ, ਕਿੱਥੋਂ ਮਿਲੀ ਬੋਡੀ, ਕਿਹੜੇ ਹਾਲਾਤਾਂ 'ਚ?
ਬਾਅਦ ਨਹਿਰ ਤੋਂ ਮਿਲੀ ਉੱਥੋਂ ਦੀ, ਜਗਦੇਵ ਕਲਾਂ ਨਹਿਰ ਦੇ ਲਾਗੋਂ।
ਕੀ ਬੋਡੀ ਦੇ ਪਾਰਟਸ ਟੁੱਟੇ ਹੋਏ ਸੀ, ਕੁਛ ਕੀ ਹੈ?
ਇਹ ਤਾਂ ਹੁਣ ਇਹੀ ਦੱਸਣਗੇ, ਬਾਕੀ ਨਿਸ਼ਾਨ ਨਿਸ਼ੂਨ ਹੈਗੇ ਸਰੀਰ ਦੇ ਉੱਤੇ ਕਾਫੀ।
ਹੂੰ। ਅੱਛਾ, ਕੋਈ ਰੰਜਿਸ਼ ਤੇ ਨਹੀਂ ਹੈਗੀ?
ਹੁਣ ਕਹਿ ਨਹੀਂ ਸਕਦੇ, ਪਿੰਡ ਦੇ ਵਿੱਚ ਹੋ ਸਕਦੀ ਰੰਜਿਸ਼ ਵਗੈਰਾ। ਇਹ ਦੋ ਕੁ ਸਾਲ ਪਹਿਲਾਂ ਇੱਕ ਗਿਆ ਸੀ, ਕਿਸੇ ਕਿਸੇ ਨੂੰ ਲਿਫਟ ਦਿੱਤੀ ਸੀ ਇਹਨੇ, ਤੇ ਉਹ ਜਾ ਕੇ ਅੱਗੇ ਉਹਦੀ ਡੈਥ ਹੋ ਗਈ ਸੀ ਮੁੰਡੇ ਦੀ, ਤੇ ਉਹਦੇ ਨਾਲ ਵਾਹਵਾ ਇਹਨਾਂ ਦਾ ਰਿਹਾ ਰੌਲਾ।
ਹੂੰ। ਅੱਛਾ।
ਤੇ ਬਾਅਦ ਵਿੱਚ ਉਹ ਕਹਿੰਦੇ ਰਹੇ ਇਹਦਾ ਘਰ ਵੀ ਆਣ ਕੇ ਤੇ ਵੀ ਅਸੀਂ ਜਦੋਂ ਆਹ ਮਰੂਗਾ ਸਾਨੂੰ ਫੇਰ ਹੀ ਠੰਡ ਪੈਣੀ ਹੈ।
ਅੱਛਾ।
ਹੂੰ, ਉਹ ਕਹਿੰਦੇ।
ਹਾਂ।
ਅੱਛਾ, ਅ, ਮੁੰਡੇ ਦੀ ਉਮਰ ਕਿੰਨੀ ਸੀ?
ਤੇਈ ਕੁ ਸਾਲ ਸੀ ਭਾਈ।
ਵਿਆਹਿਆ ਸੀ, ਕੁਆਰਾ?
ਨਹੀਂ, ਕੁਵਾਰਾ ਸੀ।
ਘਰ ਵਿੱਚ ਕੌਣ ਕੌਣ ਹੈ?
ਇੱਕ ਮਦਰ ਇਹਦੀ ਵਿਧਵਾ ਉਹ ਵੀ, ਇੱਕ ਭਰਾ ਹੈ ਤੇ ਇੱਕ ਭੈਣ ਹੈ।
ਅੱਛਾ, ਹੁਣ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਗਈ?
ਇਹ ਇਨਸਾਫ ਹੀ ਚਾਹੁੰਦੇ ਭਾਈ, ਹੋਰ ਕੀ ਆ।
ਹੁਣ ਤੱਕ ਕਾਰਵਾਈ ਕੀਤੀ ਕੀ ਗਈ ਪ੍ਰਸ਼ਾਸਨ?
ਇਹ ਤਾਂ ਕੁਝ ਨਹੀਂ, ਕੱਲ੍ਹ ਦੇ ਅਸੀਂ ਖੱਜਲ ਖਰਾਬ ਹੀ ਹੋਣ ਡਏ ਜੀ।
ਹੂੰ।
ਪਹਿਲਾਂ ਇਹਨਾਂ ਨੇ ਉੱਥੇ ਕਰਤਾ ਜੀ ਨਾਲੇ ਰੈਫਰ, ਉੱਥੋਂ ਨਹੀਂ ਹੋਇਆ ਪੋਸਟਮਾਰਟਮ, ਫਿਰ ਇੱਥੇ ਕੀਤਾ ਜੀ, ਅਜੇ ਇੱਥੇ ਵੀ ਨਹੀਂ ਕੋਈ ਕਾਰਵਾਈ ਹੋਣ ਡਈ।
ਹੂੰ।
ਅੜਤਾਲੀ ਘੰਟੇ ਹੋ ਗਏ ਬਸ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।